ਈ ਪਰਿਵਰਤਨ ਦਾ ਸਾਡਾ ਮਕਸਦ ਸੀ ਤਾਂ ਕਿ ਅਸੀਂ ਆਪਣੀ Amritsar ਸਿਟੀ ਨੂੰ E waste ਦੇ ਦੁਸ਼ਪ੍ਰਭਾਵਾਂ ਤੋਂ ਬਚਾਈਏ।
ਸੋ ਇਹ ਆਉਣ ਵਾਲੇ ਟਾਈਮ ਦੇ ਉੱਤੇ ਜਿਹੜੀ ਇਲੈਕਟ੍ਰੋਨਿਕ ਵੇਸਟ ਹੈ, ਇਹਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੋਏਗਾ। ਅੱਜ ਯੁੱਗ ਹੈ, ਅਸੀਂ ਇਸ ਨੂੰ ਵਰਤ ਰਹੇ ਹਾਂ, ਲੇਕਿਨ ਇਹਦੇ ਲਈ ਅਵੇਅਰ ਹੋਣਾ ਵੀ ਬਹੁਤ ਜ਼ਰੂਰੀ ਹੈ।
ਪ੍ਰਕਿਰਤੀ ਮਾਂ ਦੇ ਪਾਵਨ ਦਿਨ WorldEnvironmentDay ਤੇ ਅੱਜ ਫੁਲਕਾਰੀ ਦੇ ਵੱਲੋਂ ਖਾਸ ਈ ਪਰਿਵਰਤਨ ਡਰਾਈਵ ਦੀ ਕਲੋਜ਼ਿੰਗ ਸੈਰਾਮਨੀ ਤੇ ਪਹੁੰਚੇ ਹਾਂ। ਦੱਸ ਦਈਏ ਕਿ ਇਹ ਸਿਰਫ ਸਫਾਈ ਹੀ ਨਹੀਂ ਬਲਕਿ ਜਾਗਰੂਕਤਾ ਦੀ ਲਹਿਰ, ਸੱਭਿਆਚਾਰਕ ਬਦਲਾਅ ਅਤੇ ਹਰੇ ਭਰੇ ਭਵਿੱਖ ਲਈ ਵਾਅਦਾ ਬਣੀ ਹੈ। ਮੇਰੇ ਨਾਲ ਇਸ ਵਕਤ ਮੌਜੂਦ ਹੈ ਫੁਲਕਾਰੀ ਦੇ ਹੈੱਡ ਆਫ ਮੈਮ ਮੀਨਾਕਸ਼ੀ ਖੰਨਾ। ਗੱਲਬਾਤ ਕਰਦੇ ਹਾਂ। ਮੈਮ, ਖਾਸ ਮਕਸਦ ਈ ਪਰਿਵਰਤਨ ਡਰਾਈਵ ਦਾ?
ਈ ਪਰਿਵਰਤਨ ਦਾ ਸਾਡਾ ਮਕਸਦ ਸੀ ਤਾਂ ਕਿ ਅਸੀਂ ਆਪਣੀ Amritsar ਸਿਟੀ ਨੂੰ E waste ਦੇ ਦੁਸ਼ਪ੍ਰਭਾਵਾਂ ਤੋਂ ਬਚਾਈਏ, because E waste ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਜੇ ਉਹਨੂੰ ਅਸੀਂ ਪ੍ਰੋਪਰਲੀ ਡਿਸਪੋਜ਼ ਆਫ ਨਹੀਂ ਕਰਦੇ, ਰੀਸਾਈਕਲ ਨਹੀਂ ਕਰਦੇ, ਤੇ ਉਹ ਸਾਡੀ ਲੈਂਡਫਿਲ 'ਚ ਜਾਂਦੀ ਹੈ। ਲੈਂਡਫਿਲ 'ਚ ਜਦੋਂ ਜਾਂਦੀ ਹੈ, ਉਹ ਸਾਡੀ ਸੋਇਲ ਨੂੰ ਕੰਟੈਮੀਨੇਟ ਕਰਦੀ ਹੈ, ਸਾਡੇ ਵਾਟਰ ਬੈੱਡ ਨੂੰ ਕੰਟੈਮੀਨੇਟ ਕਰਦੇ ਹੈ, ਜਿਹਦੇ ਨਾਲ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਕਿ ਕੈਂਸਰ ਹੈ, ਨਿਊਰੋਲੋਜੀਕਲ ਬਿਮਾਰੀਆਂ ਹੈ, ਜਿਹਦੇ ਨਾਲ ਕਿ ਸਾਨੂੰ ਉਹ ਹੁੰਦੀਆਂ ਨੇ। ਤੇ ਸਾਡਾ ਇਹੀ ਇੱਕ ਮਕਸਦ ਸੀ ਕਿ ਅਸੀਂ ਲੋਕਾਂ ਨੂੰ ਅਵੇਅਰ ਕਰੀਏ ਕਿ ਕੀ ਦੁਸ਼ਪਰਿਣਾਮ ਹੈ E waste ਦੇ, ਤਾਂ ਕਿ ਲੋਕ ਸਾਡੇ ਨਾਲ ਜੁੜਨ, ਸਾਡੇ ਕੋਲ ਆ ਕੇ ਉਹਨਾਂ ਨੂੰ ਡਿਸਪੋਜ਼ ਆਫ ਕਰਨ। ਤੇ ਅਸੀਂ ਅੱਗੇ ਥ੍ਰੈਕੋ ਕੰਪਨੀ ਹੈਗੀ ਹੈ ਬੰਬੇ ਤੋਂ, ਮੁੰਬਈ ਤੋਂ, ਔਰ ਉਹਨਾਂ ਦਾ those are the government approved body, ਤੇ ਉਹ ਰੀਸਾਈਕਲ ਕਰਦੇ ਨੇ ਫਰੋਮ ਐਂਡ ਟੂ ਐਂਡ। ਉਹ ਕੋਈ ਵੀ ਕੰਪੋਨੈਂਟ ਹੈ ਉਹਦਾ ਇਸ ਤਰ੍ਹਾਂ ਨਹੀਂ ਜਾਣ ਦਿੰਦੇ, ਹਰ ਕੰਪੋਨੈਂਟ ਉਹਦਾ ਰੀਸਾਈਕਲ ਹੁੰਦਾ ਹੈ। ਤੇ 1 ਜੂਨ ਤੋਂ 4 ਜੂਨ ਤੱਕ ਕਲੈਕਸ਼ਨ ਡਰਾਈਵ ਸੀ, ਜਦੋਂ ਅਸੀਂ ਕੁਝ 4000 ਕਿਲੋ ਵੇਸਟ ਇਕੱਠਾ ਕੀਤਾ ਔਰ ਅੱਜ ਅਸੀਂ ਥ੍ਰੈਕੋ ਕੰਪਨੀ ਉਹਨੂੰ ਇੱਥੋਂ ਲੈ ਕੇ ਜਾਏਗੀ ਮਹਾਰਾਸ਼ਟਰ ਤੇ ਉੱਥੇ ਜਾ ਕੇ ਰੀਸਾਈਕਲ ਕਰਨਗੇ।
ਵੂਮਨ ਇੰਪਾਵਰਮੈਂਟ ਦੀ ਬਹੁਤ ਮਹੱਤਤਾ ਹੈ। ਹਰ ਚੀਜ਼ 'ਚ, ਹਰ ਕੰਮ 'ਚ ਜਿਹੜੀਆਂ ਮਹਿਲਾਵਾਂ ਨੇ ਉਹ ਅੱਗੇ ਵੱਧ ਕੇ ਆਉਂਦੀਆਂ ਨੇ। ਖਾਸ ਈ ਪਰਿਵਰਤਨ ਡਰਾਈਵ 'ਚ ਮਹਿਲਾਵਾਂ ਦਾ ਕੀ ਸਹਿਯੋਗ ਰਿਹਾ?
ਇਹ ਵਾਲੀ ਡਰਾਈਵ ਹੈ, ਇਹ ਬੇਸਿਕਲੀ ਹੋਈ ਹੀ ਮਹਿਲਾਵਾਂ ਦੇ ਥਰੂ ਹੈ। ਇਹ ਅਸੀਂ ਕੀਤੀ ਹੀ ਆਪਣੇ ਮੈਂਬਰ ਬਾਡੀ ਦੇ ਥਰੂ ਹੈ। ਸਾਡੀ ਮੈਂਬਰ ਬਾਡੀ ਨੇ ਹੀ ਅਵੇਅਰਨੈਸ ਕ੍ਰੀਏਟ ਕੀਤੀ, ਕਲੈਕਸ਼ਨ ਕੀਤੀ ਜੀ, because ਸਾਡੀ ਮੈਂਬਰ ਬਾਡੀ ਹੀ ਪਿਵਟਲ ਸੀ ਇਸ ਕਾਰਜਕ੍ਰਮ ਤੇ।
ਯੂਥ ਦੇਖ ਰਹੇ ਮੈਮ, ਛੋਟੇ ਛੋਟੇ ਬੱਚੇ ਵੀ ਆਏ ਸੀ, ਦੇਖਿਆ ਜਾਵੇ ਯੂਥ ਦਾ ਕੀ ਸਹਿਯੋਗ ਰਿਹਾ?
ਅਸੀਂ ਫੁਲਕਾਰੀ 'ਚ ਹਰ ਸਾਲ ਕੋਈ ਵੀ ਇਨੀਸ਼ੀਏਟਿਵ ਹੁੰਦਾ, ਜਿਸ ਤਰ੍ਹਾਂ ਸਾਡਾ ਟੀਲਾਥੌਨ ਹੁੰਦਾ ਹੈ, ਹੁਣ ਇਹ ਈ ਪਰਿਵਰਤਨ ਡਰਾਈਵ ਹੈ, ਅਸੀਂ ਸਭ ਤੋਂ ਪਹਿਲੇ ਸਕੂਲ ਨਾਲ ਸੰਪਰਕ ਕਰਨੇ ਆ, because ਸਾਨੂੰ ਲੱਗਦਾ ਜੇ ਅਸੀਂ ਸਕੂਲਾਂ ਤੋਂ ਸ਼ੁਰੂ ਕਰਾਂਗੇ ਤੇ ਅਸੀਂ ਉਹਨਾਂ ਬੱਚਿਆਂ ਨੂੰ ਐਜੂਕੇਟ ਕਰਾਂਗੇ ਜਿਨ੍ਹਾਂ ਨੇ ਫਿਊਚਰ ਜਨਰੇਸ਼ਨ ਬਣਾਉਣੀ ਹੈ। ਔਰ ਇਹ ਅਸੀਂ ਇੱਕ ਬੱਚੇ ਨੂੰ ਸਿਰਫ ਐਜੂਕੇਟ ਨਹੀਂ ਕਰਦੇ, ਉਹ ਇਹ ਵਾਲੀ ਅਵੇਅਰਨੈਸ ਆਪਣੀ ਫੈਮਿਲੀ ਮੈਂਬਰਸ, ਆਪਣੇ ਨੇਬਰਹੁੱਡ, ਆਪਣੇ ਫਰੈਂਡਸ ਉਹ ਤੱਕ ਲੈ ਕੇ ਜਾਂਦਾ ਹੈ ਤੇ ਇਨ ਟਰਨ ਅਸੀਂ ਸਾਰੀ ਸੁਸਾਇਟੀ ਨੂੰ ਐਜੂਕੇਟ ਕਰਨੇ ਆ।
ਮੇਅਰ ਆਫ Amritsar ਆਏ ਨੇ, ਐਮਐਲਏ ਆਏ ਨੇ, ਕੌਂਸਲਰ ਜਿਹੜੇ ਨੇ ਪਹੁੰਚੇ ਨੇ, ਕੀ ਸਹਿਯੋਗ ਰਿਹਾ ਇਹਨਾਂ ਦਾ ਤੇ ਅੱਗੇ ਕੀ ਵਾਅਦੇ ਕੀਤੇ ਗਏ?
ਜਿਹੜੀ MCA, Municipal Corporation of Amritsar ਹੈ ਜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਸਾਡਾ। ਉਹਨਾਂ ਨੇ ਇਸ ਡਰਾਈਵ 'ਚ door to door pickup arrange ਕੀਤਾ, ਪਲੱਸ ਉਹਨਾਂ ਨੇ ਕੈਂਪੇਨ ਡਰਾਈਵ ਵੀ ਕੀਤੀ ਹੈ, ਜਿੱਥੇ ਕਿ ਉਹਨਾਂ ਨੇ ਆਪਣੇ ਲਾਊਡ ਸਪੀਕਰਸ ਨਾਲ ਸਾਰੇ ਸ਼ਹਿਰ 'ਚ ਅਨਾਉਂਸਮੈਂਟ ਕੀਤੀ ਹੈ ਕਿ ਲੋਕ ਅੱਗੇ ਵੱਧ ਕੇ ਸਾਡੇ ਨਾਲ ਸਹਿਯੋਗ।
ਅੱਜ ਵਰਲਡ ਐਨਵਾਇਰਮੈਂਟਲ ਡੇ ਦੇ ਉੱਤੇ ਜਿਹੜੀ ਹੈਗੀ ਇੱਕ ਨਾਲ ਇਹ ਈ ਜਿਹੜੀ ਹੈ ਪਰਿਆਵਰਨ, ਈ ਜਿਹੜੀ ਵੇਸਟ ਹੈ, ਇਹਦੇ ਉੱਤੇ ਵੀ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਸੀ, ਜਿਹਦੇ ਲਈ ਫੁਲਕਾਰੀ ਦੀ ਐਨਜੀਓਜ਼ ਨੇ, ਇਹਨਾਂ ਨੇ ਜਿਹੜੇ ਕਦਮ ਚੁੱਕੇ ਨੇ, ਇਹਨਾਂ ਦੇ ਵਲੰਟੀਅਰਸ ਨੇ ਜੋ ਕਦਮ ਚੁੱਕ ਕੇ ਔਰ ਮਿਊਨਿਸਪਲ ਕਾਰਪੋਰੇਸ਼ਨ Amritsar ਦੇ ਸਹਿਯੋਗ ਦੇ ਨਾਲ ਜੋ ਇਹ ਕੰਮ ਕੀਤਾ ਹੈ। ਸਾਡੇ ਕਮਿਸ਼ਨਰ ਗੁਲਪ੍ਰੀਤ ਸਿੰਘ ਜੀ ਔਲਖ ਸਾਹਿਬ ਵੀ ਜਿਹੜਾ ਇਹਨਾਂ ਬਹੁਤ ਐਫਰਟਸ ਲਿਆ ਸਾਡੀ ਕਾਰਪੋਰੇਸ਼ਨ ਵੱਲੋਂ। ਸੋ ਇਹ ਆਉਣ ਵਾਲੇ ਟਾਈਮ ਦੇ ਉੱਤੇ ਜਿਹੜੀ ਇਲੈਕਟ੍ਰੋਨਿਕ ਵੇਸਟ ਹੈ, ਇਹਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੋਏਗਾ, ਕਿਉਂਕਿ ਜਿੱਥੇ ਇੱਕ ਓਨਲੀ ਇਕੱਲੀ ਇਹ E waste ਹੀ ਨਹੀਂ ਹੈ, ਇਹਦੇ ਬਹੁਤ ਜਿਹੜੇ ਨੇ ਰੇਡੀਏਸ਼ਨਸ ਵੀ ਨੇ। ਹਰ ਘਰ ਦੇ ਵਿੱਚ ਇਲੈਕਟ੍ਰੋਨਿਕ ਸਮਾਨ ਬਹੁਤ ਹੈ। ਅੱਜ ਯੁੱਗ ਹੈ, ਅਸੀਂ ਇਸ ਨੂੰ ਵਰਤ ਰਹੇ ਹਾਂ, ਲੇਕਿਨ ਇਹਦੇ ਲਈ ਅਵੇਅਰ ਹੋਣਾ ਵੀ ਬਹੁਤ ਜ਼ਰੂਰੀ ਹੈ। ਅੱਜ ਵਰਲਡ ਐਨਵਾਇਰਮੈਂਟਲ ਡੇ ਦੇ ਉੱਤੇ ਜਿੱਥੇ ਅਸੀਂ ਬਾਕੀ ਹਰਿਆਵਲ ਆਪਣੇ ਆਪ ਨੂੰ ਕਰ ਰਹੇ ਹਾਂ, ਆਪਣੀ ਇਸ ਪਲੈਨਟ ਨੂੰ ਜਿੱਥੇ ਅਸੀਂ ਪੋਲਿਊਸ਼ਨ ਫਰੀ ਕਰਨਾ ਹੈ, ਸਾਰਾ ਕੁਝ ਦੇਖਣਾ, ਅਵੇਅਰ ਹੋਣ ਤੋਂ ਬਗੈਰ ਇਹ ਕੰਮ ਹੋ ਨਹੀਂ ਸਕਣਾ। ਸੋ ਉਹਦੇ ਲਈ ਅੱਜ ਫੁਲਕਾਰੀ ਨੇ ਜਿਹੜਾ ਕਦਮ ਚੁੱਕਿਆ, 4000 ਕਿਲੋ ਦੇ ਕਰੀਬ E waste ਜਿਹੜੀ ਇਲੈਕਟ੍ਰੋਨਿਕ ਵੇਸਟ ਜਿਹੜੀ ਇਹਨਾਂ ਇਕੱਠੀ ਕਰਕੇ ਅੱਗੇ ਰੀਸਾਈਕਲ ਲਈ ਜਿਹੜੀ ਹੈ ਬੰਬੇ ਭੇਜਣੀ ਹੈ। ਸੋ ਬਹੁਤ ਸ਼ਲਾਘਾਯੋਗ ਕਦਮ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਧੰਨਵਾਦ।
ਸਰ, ਇੱਕ ਤੁਸੀਂ ਅੱਜ ਗੱਲ ਸ਼ੇਅਰ ਕੀਤੀ ਸੀ ਕਿ 2 ਮਹੀਨਿਆਂ ਦੇ ਬਾਅਦ Amritsar ਦੇ ਵਿੱਚ GPS enabled lifting ਹੋਏਗੀ, ਥੋੜਾ ਜਿਹਾ ਉਹਦੇ ਬਾਰੇ ਦੱਸੋ।
ਦੇਖੋ, ਸਾਡੇ ਜਿਹੜਾ ਮਿਊਨਿਸਪਲ ਵੇਸਟ ਨੂੰ ਜਿਹੜੀ ਕਲੈਕਸ਼ਨ ਕਰਨ ਲਈ ਹੈ, ਪਿੱਛੇ ਸਾਡੇ ਕੋਲ ਇੱਕ ਦੁਬਈ ਬੇਸਡ ਕੰਪਨੀ ਸੀ, ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਸੀ। ਉਹ ਅਸੀਂ ਉਹ ਸਾਰਾ ਕੁਝ ਕਰਕੇ ਇੱਕ ਨਵੇਂ ਤਰੀਕੇ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਨਵੀਂ ਜਿਹੜੀਆਂ ਗੱਡੀਆਂ, ਜਿਹੜੀਆਂ ਕਲੈਕਸ਼ਨ ਲਈ ਗੱਡੀਆਂ ਨੇ ਕੁਝ ਚਲਾ ਰਹੇ ਹਾਂ। ਤਕਰੀਬਨ 250 ਦੇ ਕਰੀਬ ਗੱਡੀ ਹੋਏਗੀ। ਅੱਜ ਦੀ ਡੇਟ 'ਚ ਸਾਡੇ ਕੋਲ 100 125 ਦੇ ਕਰੀਬ ਚੱਲ ਰਹੀ ਹੈ। ਉਹ ਸਾਰੇ ਅਸੀਂ ਡੋਰ ਟੂ ਡੋਰ ਕੂੜੇ ਦੀ ਜਿਹੜੀ ਕਲੈਕਸ਼ਨ ਕਰਨੀ ਹੈ ਔਰ GPS enabled ਹੋਣਗੀਆਂ, ਜਿਹਦੀ ਮੋਨੀਟਰਿੰਗ ਸਾਡੇ ਕੋਲ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ। ਹਰ ਗੱਡੀ ਦਾ ਉੱਥੇ ਮੋਨੀਟਰਿੰਗ ਕੀਤੀ ਜਾਏਗੀ ਔਰ ਹਰ ਘਰ ਘਰ ਤੱਕ ਡੋਰ ਟੂ ਡੋਰ ਜਿਹੜੀ ਹੈਗੀ ਉਹ ਕੂੜੇ ਦੀ ਕਲੈਕਸ਼ਨ ਹੋਏਗੀ, ਜਿਹਦੇ ਨਾਲ ਜਿਹੜਾ ਸ਼ਹਿਰ ਦੇ ਵਿੱਚੋਂ ਕੂੜੇ ਦੀ ਕੋਈ ਸਮੱਸਿਆ ਨਹੀਂ ਰਹੇਗੀ। ਔਰ ਉਹ ਕੂੜਾ ਇਕੱਲਾ ਕਲੈਕਸ਼ਨ ਹੀ ਨਹੀਂ ਅਸੀਂ ਕਰਨਾ, ਕਲੈਕਟ ਕਰਕੇ, ਟਰਾਂਸਪੋਰਟ ਕਰਕੇ ਉਹਨੂੰ ਹਰ ਰੋਜ਼ ਜਿਹੜਾ ਹੈਗਾ ਉਹਨੂੰ ਡਿਸਪੋਜ਼ ਵੀ ਕਰਨਾ ਹੈ, ਉਹਨੂੰ ਖਤਮ ਵੀ ਕਰਨਾ, ਕਿਤੇ ਜਿਹੜੇ ਅਸੀਂ ਕੂੜੇ ਦੇ ਸ਼ਹਿਰ ਦੇ ਵਿੱਚ ਢੇਰ ਨਹੀਂ ਲੱਗਣ ਦੇਣੇ। ਕਿਉਂਕਿ ਜਿਹੜੇ ਪਿੱਛੇ ਸਾਡੇ ਕੋਲ ਸ਼ਹਿਰ ਦੇ ਵਿੱਚ ਡੰਪ ਬਣੇ ਨੇ ਕੂੜੇ ਦੇ, ਐਡੇ ਐਡੇ ਡੰਪ, ਉਹਦੇ ਲਈ ਵੀ ਅਸੀਂ ਜਿਹੜਾ ਹੈਗਾ ਟੈਂਡਰ ਲਗਾਇਆ ਦਾ, ਉਸ ਨੂੰ ਵੀ ਅਸੀਂ ਸਾਲ ਸਵਾ ਸਾਲ ਦੇ ਵਿੱਚ ਉਹ ਕੂੜੇ ਦੇ ਪਹਾੜਾਂ ਨੂੰ ਜਿਹੜਾ ਅਸੀਂ ਖਤਮ ਕਰਨਾ ਹੈ, ਤਾਂ ਕਿ ਸ਼ਹਿਰ ਸਾਡਾ ਜਿਹੜਾ ਹੈ ਪੋਲਿਊਸ਼ਨ ਫ੍ਰੀ ਹੋ ਸਕੇ।
ਸੋ ਇਹ ਕੀ ਸੀਗੇ ਸਾਡੇ ਨਾਲ ਫੁਲਕਾਰੀ ਤੋਂ ਮੀਨਾਕਸ਼ੀ ਖੰਨਾ ਮੈਮ, ਹੈੱਡ ਆਫ the phulkari ਨੇ। ਔਰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਖਾਸ ਈ ਪਰਿਵਰਤਨ ਡਰਾਈਵ ਦੀ ਅੱਜ ਕਲੋਜ਼ਿੰਗ ਸੈਰਾਮਨੀ ਕੀਤੀ ਗਈ ਹੈ, ਜਿਸ ਦੇ ਵਿੱਚ ਜਿਹੜਾ ਵੇਸਟ ਮਟੀਰੀਅਲ ਹੈ ਉਸ ਨੂੰ ਕੰਪੋਸਟ ਕੀਤਾ ਜਾਂਦਾ ਹੈ ਤੇ ਹੋਰ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ, ਬਦਲਾਅ ਕੀਤਾ ਗਿਆ ਹੈ ਤੇ ਇਸ ਦੇ ਨਾਲ ਹੀ ਪ੍ਰਣ ਲਿਆ ਗਿਆ ਹੈ, ਹਰੇ ਭਰੇ ਭਵਿੱਖ ਦਾ ਜਿਹੜਾ ਹੈ ਉਹ ਪ੍ਰਣ ਲਿਆ ਗਿਆ ਹੈ ਖਾਸ ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV.